Қ газ núсы жад исшелнекіменім әйttірроны ім APRK. ਮਾ ਪਿੰਡ ਤੁਲਵੰਡੀ ਕੋਕਾ ਦਾ ਰਹਿਣ ਵਾਲਾ ਜੀ ਗੁਰਦੇਵ ਸਿੰਘ ਜੀ ਮੇਰਾ ਬੇਟਾ ਗੁਰਜੀਤ ਸਿੰਘ ਅਮਰੀਕਾ ਯੂ ਐਸ ਏ 2015 ਤੱਕ ਗਿਆ ਜੀ ਉਹ ਕੱਲ ਆਉਣਾ ਸੀ 30 ਤਰੀਕ ਉਹਦੇ ਦੇ ਹਿਸਾਬ ਨਾਲ ਚੜਨਾ ਸੀ ਜੀ ਤਿਆਰ ਹੋ ਕੇ ਗੁਰਦਵਾਰੇ ਸਾਹਿਬ ਮੱਥਾ ਟੇਕਣ ਗਿਆ ਜੀ ਉਤੋਂ ਬਾਅਦ ਪਤਾ ਨਹੀਂ ਲੱਗਾ ਜੀ ਕਿੱਧਰ ਗਿਆ ਪਰੇਚ ਥੱਲੇ ਲਾਸ਼ ਮਿਲੀ ਆ ਹੋ ਸਨੋ ਜੀ ਹਾਂਜੀ ਮੈਂ ਮੋਟਰੋ ਇੰਡੀਆ 8 ਕਿਸਰਾ ਹੋਈ ਹੈ ਕੀ ਕਾਰਨ ਹੈ ਕਿ ਕੋਈ ਕੋਈ ਰੰਜਸ ਸੀ ਕੀ ਜਾਂ ਕਿਸਰਾ ਰੰਜਸ ਜਾਂ ਵੀ ਇੱਕ ਬੇਟੇ ਇੱਕ ਮੁੰਡੇ ਨਾਲ ਹੀ ਜੀ ਬਹਾਰਿਆਣੇ ਦਾ ਹੀ ਕਿਤੇ ਉੱਪਰ ਦੀਆਂ ਪਲੇਟਾਂ ਬੇਟੇ ਮੇਰੇ ਕੋਲ ਲੀਆਂ ਹੀ ਕਿਉਂਕਿ ਤਾਂ 5000 ਚ ਲੀਆਂ ਹੀ ਉਹਨੇ ਸਾਲ ਡੇਢ ਜੇ ਦਿੱਤੇ ਪੈਸੇ ਦੇ ਉਹਨੇ ਕਿਸੇ ਵੀ ਕੀਤਾ ਹੀ ਬੇਟੇ ਮੇਰੇ ਤੇ ਤੇ ਕਿ ਇਸੇ ਮੇਰਾ ਬੇਟਾ ਜਿੱਤ ਗਿਆ ਹੀ ਤੇ ਬੇ ਦੁਆਰਾ ਕੰਦਾ ਵੀ ਮੈਨੂੰ ਕਹੇ ਇੰਨਾ ਕੇਸ ਉਹਦਾ ਹੀ ਉਹਨੂੰ ਧਮਕੇ ਦਿੰਦਾ ਰਹਿ ਕੇ ਇਸ ਵਾਰਸ ਲੈ ਲੈ ਮੈਨੂੰ ਕਹੇ ਅੱਧੇ ਦੇ ਦੇ ਤੇ ਬੇਟਾ ਮਰੇ 30 23 ਤਰੀਕ ਗੱਲ ਹੋਈ ਉਹ ਦਿਨ ਕੈਮਰਿਆਂ ਚ ਰਿਕਾਰਡ ਹੈ ਜੀ ਤੇ ਉਹਨੇ ਪਿੱਛੇ ਹੁਣਾ ਕਦੋਂ ਸੀਗਾ ਕਿ ਕਿੰਨੇ ਸਮੇਂ ਤੋਂ ਬਾਅਦ ਰਹਿ ਗਿਆ ਉਹ 9 ਵਜੇ ਤੋਂ ਤੇ ਫਲੈਟ ਹੀ ਜੀ ਕੱਲ ਦੀ 30 ਤਰੀਕ ਦੀ ਤੇ 2 ਤਰੀਕ ਨੂੰ ਘਰ ਪਹੁੰਚਣਾ ਹੀ ਜੀ ਅੱਜ ਈ ਮੰਗ ਕਰਦੇ ਪ੍ਰਸ਼ਾਸਨ ਤੋਂ ਬੋਲੋ ਸਤਿਕਾਰ ਦੇ ਚਿੱਲੇ ਸਤਿਕਾਰ ਪ੍ਰਸ਼ਾਸਨ ਦੇ ਮੰਗ ਕਰਦੇ ਜੀ ਹਾਨੂੰ ਇਨਸਾਫ ਚਾਹੀਦਾ ਜੀ ਤੇ ਪਿਆਰ ਭਾਈ ਕਰਨੀ ਚਾਹੀਦੀ ਜੋ ਉਹਨਾਂ ਕਾਰ ਉਹਨੂੰ ਤੌਜਾ ਕਰਦਾ ਰਿਹਾ ਉਹਨੂੰ ਪਿਆਰ ਭਾਈ ਕਰਨੀ ਚਾਹੀਦੀ ਗਵਰਨਮੈਂਟ ਨੂੰ ਹਾਂਜੀ ਅਹੀ ਡੈਡ ਬਡੀ ਉਤੇ ਸਸਕਾਰ ਕਰਨ ਲਈ ਸਾਨੂੰ ਗਵਰਨਮੈਂਟ ਕੋ ਵੀਜ਼ਾ ਦਿੱਤਾ ਜਾਏ ਜੀ ਮਾਈ ਪਤੇ ਮੇਰਾ ਨਾਮ ਦਲੀਪ ਸਿੰਘ ਆ ਮੈਂ ਗਰਜੀਤ ਸਿੰਘ ਦਾ ਤਾਇਆ ਲੱਗਦਾ ਜੋ ਸਾਡਾ ਬੇਟਾ 2015 ਤੋਂ ਬਾਅਦ ਯੂਐਸਏ ਗਿਆ ਸੀਗਾ ਉੱਥੇ ਜਾ ਕੇ ਜਿਹੜਾ ਕੋਈ ਇਹਨਾਂ ਮੇਰੇ ਭਾਈ ਸਾਹਿਬ ਨੇ ਦੱਸਿਆ ਜਾਂਦੀ ਇਹ ਮੁੰਡੇ ਦਾ ਰੈਂਜਰ ਸੀ ਵੀ ਉਹਦੇ ਬਾਰੇ ਇਹਨਾਂ ਦੱਸ ਦਿੱਤਾ ਦੂਸਰੀ ਗੱਲ ਇਹ ਹੈ ਕਿ ਅਸੀਂ ਪ੍ਰਸ਼ਾਸਨ ਕੋ ਤੇ ਆਪਣੀ ਗਵਰਨਮੈਂਟ ਕੋ ਤੇ ਉਸ ਗਵਰਨਮੈਂਟ ਕੋਲੋਂ ਸਾਹਿਬ ਮੰਗਦੇ ਆ ਕਿ ਇੱਕ ਇਨਸਾਫ ਦਿੱਤਾ ਜਾਵੇ ਦੂਸਰਾ ਜਿਹੜਾ ਕਿ ਜਦੋਂ ਦਾ ਗਿਆ ਅਜੇ ਤੱਕ ਦੇ ਸਾਡਾ ਜਿਹੜਾ 50 ਲੱਖ ਰੁਪਈਆ ਲੱਗਾ ਸੀ ਸਾਡਾ ਉਹੋ ਕਰਜ਼ਾਂ ਦੀ ਬੋੜਾ ਹੈ ਉਹਦੇ ਵਾਸਤੇ ਗਵਰਨਮੈਂਟ ਨੂੰ ਅਪੀਲ ਕਰਦੇ ਆ ਕਿ ਸਾਨੂੰ ਥੋੜੀ ਬਹੁਤ ਮਦਦ ਦਿੱਤੀ ਜਾਵੇ ਜਿਹੜਾ ਕਿ ਉਸ ਬੱਚੇ ਦੇ ਸੰਸਕਾਰ ਵਾਸਤੇ ਵੀ ਸਾਨੂੰ ਇਤਿਜ਼ਾਦ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਖੁਦਾ ਦਾ ਇਨਸਾਫ ਦਿੱਤਾ ਜਾਵੇ ਇਹ ਸਾਡਾ ਬਹੁਤ ਸਖ਼ਤ ਮੰਗਾ ਬਾਕੀ ਜੋ ਵੀ ਮੰਗਦਾ ਇਨਸਾਫ ਆ ਗਵਰਨਮੈਂਟ ਦੋਗੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਬਹੁਤ ਵਿੜਿਆ ਵਾਲਾ ਧੰਨਵਾਦ ਜਿਹਨਾਂ ਨੇ ਆ ਕੇ ਸਾਡੇ ਦੁੱਖ ਦੀ ਦੁੱਖ ਦੀ ਤਰਕੜੀ ਵਿੱਚ ਆ ਕੇ ਸਾਡਾ ਦੁੱਖ ਸਾਂਝਾ ਕੀਤਾ ਲੜਕੇ ਦੀ ਮੌਤ ਹੋ ਜਾਣ ਤੋਂ ਬਾਅਦ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀਗੇ ਔਰ ਪਹਿਲਾਂ ਕਿਸ ਤਰ੍ਹਾਂ ਦੇ ਸੀਗੇ ਦੇਖੋ ਜੀ ਪਹਿਲੇ ਚਲੋ ਉਹ ਇਦਾਂ ਹੀ ਆਪਣੇ ਘਰਾਂ ਦੇ ਵਿੱਚ ਰੋਟੀ ਪਾਣੀ ਚੱਲਦਾ ਸੀਗਾ ਹੁਣ ਉਹ ਲੜਕੇ ਦੇ ਜਾਣ ਤੋਂ ਬਾਅਦ ਇੰਨੇ ਕੁ ਮਤਲਬ ਦੁਖੀ ਹੋ ਗਏ ਆ ਸਾਰਾ ਪਰਿਵਾਰ ਹੀ ਅਸੀਂ ਦੁਖੀ ਆ ਤੇ ਨਾਲ ਹੀ ਅਸੀਂ ਹੁਣ ਜਿੰਨਾ ਕਿ ਅਸੀਂ ਪਹਿਲਾਂ ਸਾਡਾ ਲੰਗਰ ਪਾਣੀ ਚੱਲਦਾ ਸੀ ਉਹਨੇ ਚੱਲ ਸਕਦਾ ਕਿਉਂਕਿ ਬੱਚਿਆਂ ਦੇ ਸਾਰੇ ਨਾਲ ਹੀ ਅਸੀਂ ਬਾਹਰ ਜਿਹੜੇ ਬੱਚੇ ਭੇਜੇ ਉਹਨਾਂ ਦੇ ਸਾਰੇ ਨਾਲ ਹੀ ਸਾਰਾ ਜੋ ਪਰਿਵਾਰ ਕਰਦੇ ਆ ਉਹਨਾਂ ਦੇ ਪੈਸੇ ਨਾਲ ਹੀ ਕਰਦੇ ਆ ਹੁਣ ਜਦੋਂ ਪੈਸਾ ਬੰਦ ਹੋ ਗਿਆ ਜਿਹੜਾ ਅਸੀਂ ਕੰਮ ਕੀ ਕਰਦੇ ਇਹ ਤਿੰਨ ਬੱਚੇ ਸੀ ਉਹਦੇ ਸੰਤਾਰਕ ਦੇਵ ਸਿੰਘ ਦੇ ਇੱਕ ਬੇਟੀ ਆ ਦੋ ਬੇਟੇ ਆ ਤੇ ਇਹ ਬੇਟਾ ਜਿਹੜਾ ਛੋਟਾ ਬੇਟਾ ਸੀਗਾ ਗਰਜੀਤ ਸਿੰਘ ਇਹਦੀ ਮੌਤ ਹੋ ਤਾਂ ਸਾਰੇ ਇਲਾਕੇ ਨੂੰ ਆਪਣੇ ਨਗਰ ਨੂੰ ਬਹੁਤ ਘਾਟ ਹੋ ਦੁੱਖ ਪਰ ਪੰਜਾਬੀਆਂ ਦੀ ਸੁਰੱਖਿਆ ਦੀ ਗੱਲ ਕੀਤੀ ਜਾਵੇ ਤੇ ਸੁਰੱਖਣ ਲੈ ਕੇ ਕੀ ਜਣਾ ਚਾਹਵੇ ਸਿੱਰਲੀ ਜੰਗਲਾਂ ਦਾ ਸਵੇਟਾ ਤੇ ਸਾਹਮਣੇ ਆਵੇ ਦੇਖੋ ਜੀ ਬਾਅਦ ਜਿਸ ਤਰ੍ਹਾਂ ਸਾਡੇ ਵਿਦੇਸ਼ ਵਿੱਚ ਬੱਚੇ ਰਹਿ ਰਹੇ ਆ ਉਹਦੇ ਵਾਸਤੇ ਹੀ ਵਿਦੇਸ਼ ਦੀ ਗਵਰਨਮੈਂਟਾਂ ਨੂੰ ਕਹਿੰਦੇ ਜਿੱਦਾਂ ਯੂ ਐਸ اے ਹੋਈ ਹੋਰ ਵੀ ਜਿਹੜੇ ਮੁਲਕਾਂ 'ਚ ਰਹਿ ਰਹੇ ਆ ਉਹਦੀ ਸੁਰੱਖਤਾ ਜਿਹੜੀ ਕਰਨੀ ਚਾਹੀਦੀ ਉਹ ਉੱਥੇ ਦੀ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਕਿ ਨਾ ਸਾਡੀ ਗਵਰਨਮੈਂਟ ਦੀ ਨਹੀਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਗਵਰਨਮੈਂਟ ਉੱਥੇ ਦੀ ਜਿਹੜੀ ਉਹਨਾਂ ਦੇ ਜ਼ਿੰਮੇਵਾਰ ਬਣ ਥੋੜਾ ਬਹੁਤ ਉਹਨਾਂ ਦੀ ਹੱਤ ਕਰਨ ਕਿਉਂਕਿ ਜਿਹੜੇ ਬੱਚੇ ਸਾਡੇ ਸਹੀ ਸਲਾਮਤ ਰਹਿ ਤੇ ਇਹੋ ਜਿਹਾ ਕੋਈ ਕਿਸੇ ਨਾਲ ਹੋਰ ਨਾ ਹੋਵੇ ਸੱਟ ਨਾ ਹੋ ਗਿਆ ਕਿਸੇ ਹੋਰ ਨਾਲ ਇਹੋ ਜਿਹਾ ਕਰੇ ਜਿਸ ਤਰ੍ਹਾਂ ਵੀ ਲੜਕੇ ਬਾਸ 28 ਹੋਣਾ ਸੀਗਾ ਉਹ ਵੀ ਜਣੇ ਚਾਹੁੰਦੇ ਪਰ 24 ਹੋਣਾ ਸੀਗਾ ਦੇਖੋ ਜੀ ਬੱਚੇ ਦੇ ਆਉਣ ਤੇ ਸਾਨੂੰ ਸਾਰੇ ਪਰਿਵਾਰਾਂ ਨੂੰ ਇੰਨੀ ਖੁਸ਼ੀ ਸੀ ਕਿ ਕਿਉਂਕਿ ਬੱਚੇ ਦਾ ਵਿਆਹ ਰੱਖਿਆ ਸੀ ਅਸੀਂ ਜੋ 18 ਤਰੀਕ ਦਾ ਵਿਆਹ ਹੈ 18 ਅਕਤੂਬਰ ਦਾ ਤੇ ਕੱਲ ਬੱਚੇ ਨਾਲ ਕੱਲ ਅੱਜ ਬੱਚੇ ਨਾਲ ਸਵੇਰੇ ਇੱਥੇ ਪਹੁੰਚ ਜਾਣਾ ਸੀਗਾ ਇਹ ਖੁਸ਼ੀਆਂ ਜਿਹੜੀਆਂ ਸਾਰੀਆਂ ਉਹ ਖੋ ਗਏ ਲਗੇ ਕਿਉਂਕਿ ਸਾਰਾ ਪਰਿਵਾਰ ਖੁਸ਼ੀ ਦੇ ਮਾਹੌਲ ਵਿੱਚ ਸੀਗਾ ਤੇ ਜਿਹੜਾ ਹੁਣ ਸਾਰਾ ਪਰਿਵਾਰ ਤੇ ਸਾਰਾ ਨਗਰ ਸੀ ਸੋਗ ਸਮਗਮ ਵਿੱਚ ਬੈਠੇ ਆ ਸਾਨੂੰ ਇਹਨਾਂ ਦੁੱਖ ਅਕੇ ਸਾਡੇ ਬੱਚੇ ਦੇ ਜਿਹੜੇ ਖੁਸ਼ੀਆਂ ਵਿੱਚ ਜਿਹੜਾ ਉਹ ਸੋਗ ਸਮਗਮ ਵਿੱਚ ਬਦਲ ਗਿਆ ਇਹ ਸਾਨੂੰ ਬਹੁਤ ਸ਼ਾਸਨ ਕੋ ਇਹ ਮੰਗ ਕਰਦੇ ਆ ਵੀ ਸਾਡੀ ਮਦਦ ਕੀਤੀ ਜਾਵੇ ਜੋ ਥੋੜਾ ਬਹੁਤਾ ਜੋ ਵੀ ਜਨਾਂ ਵੀ ਸਾਡੀ ਮਦਦ ਕਰ ਸਕਣ ਬਤ ਵਤ ਦੂਸਰੀ ਸ਼ਾਸਨ ਕੋ ਇਹ ਸਾਡੀ ਬੇਨਤੀ ਹੈ ਕਿ ਸਾਡੇ ਭਾਈ ਸਾਹਿਬ ਉਹਨਾਂ ਨੂੰ ਅਮਰੀਕਾ ਜਾਣ ਵਾਸਤੇ ਵੀਜ਼ਾ ਦਿੱਤਾ ਜਾਵੇ ਗਵਰਨਮੈਂਟ ਨੂੰ ਅਪੀਲ ਆ ਤੇ ਇਹ ਸਾਡੀ ਅਪੀਲ ਨੂੰ ਕਬੂਲ ਕਰਨ ਤੇ ਅਸੀਂ ਬਹੁਤ-ਬਹੁਤ ਧੰਨਵਾਦ ਕਰਾਂਗੇ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਆਪ ਜੀ ਮੀਡੀਆ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਸਾਡੇ ਨਾਲ ਡਾਕ ਸਾਂਝਾ ਕੀਤਾ ਸਤਿਗੁਰ ਕਿਰਪਾ ਦਾ